ਪੇਪਰ ਇਹਨੂੰ ਵੀ ਅਸੀਂ ਬਹੁਤ ਛੇਤੀ ਹੱਲ ਕਰ ਲਾਂਗੇ ਵੀ ਇਹਦੇ ਹੋਰ ਕਿਹੜੇ ਮੈਂਬਰ ਸੀ ਉਹਨਾਂ ਨੂੰ ਬਹੁਤ ਛੇਤੀ ਫੜ ਲਾਂਗੇ ਸਰ ਵੈਕਤੀ ਦੀ ਪਛਾਣ ਕੀ ਹੈ ਜੀ ਵੈਕਤੀ ਦੀ ਪਛਾਣ ਨਹੀਂ ਹੋਈ ਸਰ ਹੋਰ ਕੀ ਹੈ ਕੋਈ ਪਹਿਲਾਂ ਵਾਂਗ ਕੋਈ ਚੋਕੀ ਥਾਣੇ ਨਿਸ਼ਾਨਾ ਬਣਾਇਆ ਗਿਆ ਮੈਂ ਮੈਂ ਹਲੇ ਨਹੀਂ ਦੱਸ ਸਕਦਾ ਜੀ ਤੁਹਾਨੂੰ ਕਿਉਂਕਿ ਜਦੋਂ ਅਸੀਂ ਇਹਦੇ ਬਾਕੀ ਮੈਂਬਰ ਵੀ ਬਹੁਤ ਛੇਤੀ ਫੜ ਲਾਂਗੇ ਵੀ ਕਿ ਜ ਸਾਹਮਣੇ ਆ ਜਾਣਗੇ ਸਰ ਇੱਕ ਕੁਝ ਜ਼ਿਆਦਾ ਲੱਗ ਰਿਹਾ ਲੱਗਦਾ ਕਿ ਕੋਈ ਇਹ ਦੱਸ ਸਕਦੇ ਨੇ ਦੇਖੋ ਮੈਂ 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 ਆਸ-ਪਾਸ ਵੀ ਰਹਿੰਦੇ ਆ ਜੀ ਦੇਖੋ ਦੇਖੋ ਜੀ ਦੇਖੋ ਮੈਂ ਮੈਂ ਬੜਾ ਕਲੀਅਰ ਆ ਆਪਾਂ افواਹਾਂ ਵਾਲ ਨਾ ਜਾਈਏ ਹਲੇ ਕਿਸੇ ਚੀਜ਼ ਨੂੰ ਵੀ ਇੱਕ ਕਿਸ ਚੀਜ਼ ਲਈ ਸਿਗਾ ਵਰਤੀ ਜਾ ਰਹੀ ਸਾਰੀ ਇੱਕ ਤਫਤੀਸ਼ ਦਾ ਹਿੱਸਾ ਹੈ ਅਸੀਂ ਪ੍ਰੋਪਰ ਇਹਨਾਂ ਦਾ ਮੋਡਿਊਲ ਵੀ ਅਰੈਸਟ ਕਰ ਲਾਂਗੇ ਸਾਨੂੰ ਚੰਗੇ ਕਲੂ ਮਿਲ ਚੁੱਕੇ ਆ ਤੇ ਫੜੇ ਤੋਂ ਬਾਅਦ ਫਿਰ ਅਸੀਂ ਤੁਹਾਡੇ ਕੋਲ ਆਵਾਂਗੇ ਵੀ ਕਿਸ ਸੰਗਠਨ ਕਿਹੜਾ ਐਕਟਿਵ ਹੈ ਦੇਖੋ ਇੱਥੇ ਬੱਬਰ ਖਾਲਸਾ ਵੀ ਜ਼ਿਆਦਾ ਐਕਟਿਵ ਹੈਗਾ ਆ ਔਰ ਇਹਦਾ ਜੀਵਨ ਫੌਜੀ ਮਨੂ ਅਗਵਾਨ ਪਿੱਛੇ ਤੇ ਜ਼ਿੰਮੇਵਾਰੀਆਂ ਵੀ ਲੈਂਦੇ ਰਹੇ ਆ ਹੈਪੀ ਪਾਸ਼ੀਆਂ ਤਾਂ ਫੜਿਆ ਗਿਆ ਉੱਥੇ ਪਰ ਇਹਦੇ ਬਾਕੀ ਵੀ ਮੈਂਬਰ ਹੈਗੇ ਆ ਸਾਰੇ ਇਸ ਬੱਬਰ ਖਾਲਸਾ ਨਾਲ ਹੀ ਸੰਬੰਧਿਤ ਆ ਪਰ ਇਹ ਵੀ ਮਰਨ ਵਾਲਾ ਵਿਅਕਤੀ ਵੀ ਬੱਬਰ ਖਾਲਸਾ ਨਾਲ ਹੀ ਸੰਬੰਧਤ ਲੱਗਦਾ ਸਰ ਹੋਰ ਵੀ ਐਸੇ ਪਾਸੇ ਜਗ੍ਹਾ ਤਲਾਸ਼ੀ ਲਈ ਜਾ ਸਕਦੀ ਹੈ ਸਾਰੇ ਤੁਹਾਡੇ ਸਾਹਮਣੇ ਅਸੀਂ ਕਰ ਰਹੇ ਹਾਂ ਸਾਰੇ ਮਤਲਬ ਇਹ ਆਉਣ ਵਾਲੇ ਦਿਨਾਂ ਥੋੜੇ ਗ੍ਰਿਫਤਾਰੀਆਂ ਹੋ ਸਕਦੀਆਂ ਬਿਲਕੁਲ ਹੋਣਗੇ ਜੀ ਸਾਰਾ ਕੁਝ ਅਸੀਂ ਕਰਾਂਗੇ ਥੈਂਕ ਯੂ ਬਿਲਕੁਲ ਜੀ ਇਹਦਾ ਨੁਕਸਾਨ ਹੋਇਆ ਜੀ ਹੁਣ ਉਹਦੇ ਕੋਲ ਇਹ ਪੁਲਿਸ ਕਹੂਗੀ ਕਿ ਬੰਬ ਉਹਦੇ ਕੋਲ ਸੀ ਨਹੀਂ ਸੀ ਇਹ ਤਾਂ ਚਲੋ ਵੱਖਰਾ ਵਿਸ਼ਾ ਬਗਰ ਬੰਦਾ ਤੁਹਾਡੇ ਸਾਹਮਣੇ ਬੰਬ ਦੀ ਰਿਕਵਰੀ ਰੋਕ ਦਵਾਈਆਂ ਪਾ ਰਿਹਾ ਪਹਿਲਾਂ ਪੁਲਿਸ ਅਧਿਕਾਰੀ ਵੱਲੋਂ ਇਹ ਕਿਹਾ ਕਿ ਬਲਾਸਟ ਨਹੀਂ ਹੋਇਆ ਅਮਰ ਸਰ ਜੇ ਇਹ ठाणियां च रेल आ, अपना धर्मंदरा च चौकियां च आर्मी एरिया ਦੇ ਨੇੜੇ ਕਿੰਨੇ ਕੁਝ Hindu ਵਪਾਰੀਆਂ ਤੇ ਹਰ ਜਗ੍ਹਾ ਬਲਾਸਟ ਹੋ ਰਿਹਾ ਥਿਸ ਇਸ ਦਾ ਰਿਐਲਿਟੀ ਆਫ ਲਾ ਐਂਡ ਆਰਡਰ ਭਗਵੰਤ ਮਾਨ ਦਾ ਹੋਮ ਮਿਨਿਸਟਰ ਦੇ ਬਣੇ ਰੂਪ ਚ ਕੋਈ ਮਤਲਬ ਨਹੀਂ ਰਹਿ ਗਿਆ ਚਲੋ ਪਹਿਲਾਂ ਪੁਲਿਸ ਨੇ ਇਨਕਾਰ ਕੀਤਾ ਧਮਾਕੇ ਤੋਂ ਹੁਣ ਮੰਨੇ ਕਿ ਅੱਤਵਾਦੀ ਜਿਹੜੇ ਇਥੋਂ ਦੇ ਸੀਪੀ ਉਹਨਾਂ ਦੀ ਆਦਤ ਹੈ ਪਹਿਲਾਂ ਇਨਕਾਰ ਕਰਨਾ ਔਰ ਫਿਰ ਜਦ ਪ੍ਰੈਸ ਪਰਦਾ ਫਾਸ਼ ਕਰਦੀਆ ਜਦ ਲੋਕ ਪਰਦਾ ਫਾਸ਼ ਕਰਦੇ ਫਿਰ ਮੰਨਣਾ ਹੁੰਦੀ ਹੈ ਜੀ ਜਸਿੰਦਰ ਸਿੰਘ ਨੇ ਦਾਵਾ ਕੀਤਾ ਕਿ ਬੱਬਰ ਖਾਨ ਸੈਂਟਰਨੈਸ਼ਨਲ ਵੱਲੋਂ ਇੱਥੇ ਬਲਾਸਟ ਰੱਖਿਆ ਗਿਆ ਸੀ ਚਲੋ ਸ਼ੁਕਰ ਹੈ ਮੰਨੇ ਤਾਂ ਮੰਨਦੇ ਨਹੀਂ ਸੀ ਕਿਤਾ ਨੁਕਸਾਨ ਕਰਨ ਆਏ ਸੀ ਕੀ ਸਭ ਜਾਂਚ ਦਾ ਵੱਡਾ ਮਸਲਾ ਮਗਰ ਲਾਅਨ ਆਰਡਰ ਕਾਲੈਪਸ ਹੈ ਬਾਰਡਰ ਡਿਸਟ੍ਰਿਕਟ ਹੈ ਔਰ ਬੌਮ ਬਲਾਸਟ ਨਹੀਂ ਤੈਲੀ ਫੇਲਰ ਨਜ਼ਰ ਆ ਰਿਹਾ ਹੈ ਜੀ ਟੋਟਲ ਫੇਲਰ ਹੈ ਲਾਅ ਮਿਨਿਸਟਰ ਭਗਵੰਤ ਮਾਨ ਹੋਮ ਮਿਨਿਸਟਰ ਫੇਲ ਹੈ ਚਲੋ ਬਿਲਕੁਲ ਤੇਰੇ ਵੇ ਘੋਰ ਮਾਖੀਆ ਮਨੂ ਜਾਨ ਮਾਲਾ ਮਾਲਾ ਫੜਾ ਦੋਹੀਆਂ ਕਰਦੀਆਂ ਬਸੋਂ ਉਹ ਆਪਾਂ ਤੁਸੀਂ ਕਹੀ ਨਹੀਂ ਹੋਈ ਨਹੀਂ ਆ ਬਾਈ ਆਪਣੀ ਕੋਸ਼ਿਸ਼ ਇਹ ਸਥਿਤੀ ਨਾਲ ਵੀ ਜਾਂਦਾ ਕਿ ਕਿਹਨੂੰ ਟਾਰਗੇਟ ਕਰਨਾ ਸੀ ਨਹੀਂ ਕਰਨਾ ਸੀ ਮਗਰ ਇੱਕ ਗੱਲ ਬੜੀ ਸਪਸ਼ਟ ਹੈ ਕਿ ਪੰਜਾਬ ਚ ਲਾਅਨ ਆਰਡਰ ਦਾ ਕਲੈਪਸ ਹੈ ਜੀ ਭਗਵੰਤ ਮਾਨ ਤੋਂ ਬਾਰਡਰ ਡਿਸਟ੍ਰਿਕਟ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਬਾਰਡਰ ਨਾਲ ਸੰਬੰਧਿਤ ਇਲਾਕਾ ਇੰਡੋ-ਪਾਕ ਬਾਰਡਰ ਦਾ ਇਹ ਜ਼ਿਲ੍ਹਾ ਇਥੋਂ ਦੀ ਪੁਲਿਸ ਪ੍ਰਸ਼ਾਸਨ ਦਾ ਵੱਡਾ ਫੇਲੀਅਰ ਹੈ ਔਰ ਕੱਲ ਪਰਸੋਂ ਵੀ ਜੋ ਹਾਦਸੇ ਹੋਏ ਆ ਸ੍ਰੀ ਅੰਮ੍ਰਿਤਸਰ ਸਾਹਿਬ ਚ ਛਿਆਟਾ ਸਾਹਿਬ ਚ ਸ਼ਰੇਆਮ ਗੋਲੀ ਚੱਲਨੀ ਮੋਸਟ ਵਿਜ਼ਿਟਡ ਏਰੀਆ ਗੁਰੂ ਘਰ ਹੈ ਉੱਥੇ ਉਸ ਤੋਂ ਬਾਅਦ ਕਿਵੇਂ ਹਾਲਗੇਟ ਚ ਗੋਲੀ ਚੱਲਨੀ ਉਸ ਤੋਂ ਪਹਿਲਾਂ ਸੁਖਬੀਰ ਜੀ ਤੇ ਦਰਬਾਰ ਸਾਹਿਬ ਤੇ ਅਟੈਕ ਹੋਣਾ ਔਰ ਉਸ ਤੋਂ ਬਾਅਦ ਦਰਮੰਦਰ ਤੇ ਬੰਬ ਅਟੈਕ ਹੋਣੇ ਆਰਮੀ ਏਰੀਏ ਦਾ ਜਿਹੜਾ ਉਹ ਥਾਣਾ ਉੱਥੇ ਬੰਬ ਚੱਲਣਾ ਔਰ ਅੱਜ ਮਜੀਠਾ ਰੋਡ ਇੱਥੇ ਬੰਬ ਚੱਲ ਜਾਣਾ ਔਰ ਪੁਲਿਸ ਦਾ ਡਿਨਾਇਲ ਮੋਡ 'ਚ ਰਹਿਣਾ ਕਵਰ ਅਪ ਆਪਰੇਸ਼ਨ ਲਾਂਚ ਕਰਨਾ ਕਿੱਥੇ ਨਾ ਕਿੱਥੇ ਜਿਹੜੇ ਲੋਕ ਮਾਹੌਲ ਖਰਾਬ ਕਰ ਰਿਹਾ ਉਹਨਾਂ ਦੀ ਮਦਦ ਹੀ ਕਰ ਰਿਹਾ ਉਹਨਾਂ ਨੂੰ ਐਕਸਪੋਜ਼ ਨਹੀਂ ਕਰ ਰਿਹਾ ਔਰ ਇਹ ਤਾਂ ਅੱਜ ਕਿਉਂਕਿ ਉਹ ਬੰਦੇ ਦੀਆਂ ਤਸਵੀਰਾਂ ਆ ਗਈਆਂ ਸਾਹਮਣੇ ਕਿ ਜਿਹੜਾ ਉਹ ਬੰਦਾ ਚਾਹੇ ਉਹ ਜ਼ਖਮੀ ਹੋਇਆ ਚਾਹੇ ਉਹਦੇ ਤੇ ਬੰਮ ਛਿਏ ਤਾਂ ਜਾਂਚ ਦਾ ਵਿਸ਼ਾ ਹੈ ਮਗਰ ਕਿਵੇਂ ਭਗਵੰਤਮਾਨ ਆਪ ਦੀ ਕੁਰਸੀ ਬਚਾਈ ਰੱਖਣਗੇ ਇਹ ਕਮਾਲ ਦੀ ਗੱਲ ਹੀ ਹੈ ਔਰ ਤੁਸੀਂ ਅੱਜ ਵੇਖੋ ਜਿਹੜਾ ਕੱਲ ਅਸੀਂ ਐਕਸਪੋਜ਼ ਕੀਤਾ ਉਹ ਕਿਹੜਾ ਕੇਸ਼ੂ ਗੈਂਗ ਹੈ ਕਿ ਕੀ ਹੈ ਉਹ ਸਿੱਧਾ ਹੀ ਮੈਨੂੰ ਥ्रेट ਪਾ ਰਿਹਾ ਜੀ ਕੀ ਮਜੀਠੀਆ ਅਰਜਿੰਦਰ ਸੌ ਦੀ ਮਦਦ ਕਰਦਾ ਸੀ ਹਰ ਜਿੰਦਰ ਤੋਂ ਸਾਡ ਨੂੰ ਨਸ਼ੇ ਬੇਚਣ ਤੋਂ ਰੋਕਦਾ ਸੀ ਤਾਂ ਅਸੀਂ ਠੋਕਿਆ ਤੇ ਫਿਰ ਇਹ ਦੱਸਦੇ ਨਾ ਅਗਲਾ ਕਿਹਨੂੰ ਠੋਕਣਾ ਔਰ ਪੁਲਿਸ ਕੀ ਕਰਦੀ ਹੈ ਜੀ ਨਸ਼ਾ ਬੰਦ ਮਹਿੰਮ ਚਲਾਈ ਗਈ ਪੰਜਾਬ ਦੇ ਕਾਬਿਲ ਉਹ ਸਾਬ ਫੇਲ ਆ ਅਖਬਾਰਾਂ ਚ ਮਹਿੰਮ ਹੈ ਜੀ ਗਰਾਊਂਡ ਜ਼ੀਰੋ ਕਿਤਾ ਹੈ ਅਸਲੀਅਤ ਹੈ ਜਿੱਥੇ ਸਾਬ ਜਿਹੜੀ ਇਹ ਅਸਲੀਅਤ ਹੈ ਔਰ ਟੋਟਲ ਫੇਲਿਅਰ ਹੈ ਔਰ ਕਮਿਸ਼ਨਰ ਪੁਲਿਸ ਜੋ ਮਰਜੀ ਡਰਾਮਾ ਭੁੱਲਰ ਸਾਹਿਬ ਰਚੀ ਜਾਣ ਮਗਰ ਅਸਲੀਅਤ ਇਹ ਹੈ ਅਸਲੀਅਤ ਛਾਟੇ ਸਾਹਿਬ ਕੇ ਹਰਜਿੰਦਰ ਸਿੰਘ ਦਾ ਮਰਡਰ ਹੈ ਔਰ ਅਸਲੀਅਤ ਜੋ ਕੱਲ ਹਾਲਗੇਟ ਚ ਮਰਡਰ ਹੋਇਆ ਹੈ ਜਾਂ ਦਰਬਾਰ ਸਾਹਿਬ ਕੇ ਗੋਲੀ ਚੱਲੀ ਹੈ ਜਾਂ ਠਾਕਰ ਦੁਆਰੇ ਮੰਦਰ ਬੰਮ ਫਟਿਆ ਜਾਂ ਰਣਜੀਤ ਐਵਨਿਊ ਚੌਕੀ ਤੇ ਨੈਕਸਟ ਟੂ ਜਿਹੜਾ ਉਹ ਗੁੰਟਾਲਾ ਚੌਕੀ ਜਿਹੜਾ ਆਰਮੀ ਏਰੀਏ ਦੇ ਨੇੜੇ ਆ ਉੱਥੇ ਬੰਬ ਫਟਿਆ ਜਿਸ ਨੂੰ ਇਹ ਰੇਡੀਏਟਰ ਬਲਾਸਟ ਕਹਿ ਰਹੇ ਸੀ ਅਸਲੀਅਤ ਇਹ ਆ ਹਰ ਇੱਕ ਜਿਸ ਬੰਦੇ ਦੀ ਤੈਅ ਹੋ ਗਈ ਹੈ ਇਹਨਾਂ ਕੋਮਪਟੈਂਸੀ ਨਹੀਂ ਕੋਮਪਟੈਂਸ ਹੈ ਜੀ ਪੁਲਿਸ ਦਾ ਫੇਲਿਅਰ ਹੈ ਲਾਅ ਔਰ ਆਰਡਰ ਦਾ ਇੰਟੈਲੀਜੈਂਸ ਦਾ ਭਗਵੰਤਾਨ ਔਰ ਕਮਿਸ਼ਨਰ ਪੁਲਿਸ ਉਹਨਾਂ ਦੇ ਹੈਂਡ ਪਿਕ ਜੁਮੇ ਆ ਸਰਕਾਰ ਕਹਿੰਦੀ ਆਲ ਇਜ਼ ਫੈਲਿੰਗ ਪੰਜਾਬ ਉੱਤੇ ਦੇਖ ਹੀ ਰਿਹਾ ਜੀ ਜਿਸਵਾਰੀ ਆਪ ਦੇ ਸਮਾਨ ਲਈ ਆਪ ਜੰਮੇ ਆ ਰਿਹਾ ਭਗਵੰਤ ਮਾਨਤਾ ਹੈਲੀਕਾਪਟਰ ਤੇ ਹੁੰਦਾ ਹੈਲੀਕਾਪਟਰ ਹੀ ਸੇਫ ਉੱਡ ਰਿਹਾ ਲੋਕ ਤਾਂ ਰੋਜ਼ ਜਵਾਬ ਦੇਣ ਤੇ ਜਿੱਦਾਂ ਥੋੜਾ ਜਿਹਾ ਦੱਸ ਦਿਓ ਵੀ ਇਹ ਪੂਰੀ ਘਟਨਾ ਨੂੰ ਤੁਸੀਂ ਕਿਦਾਂ ਦੇਖਦੇ ਹੋ ਨਹੀਂ ਇਹ ਕੰਡੈਮਨ ਕਰਦਾ ਜੀ ਮੈਂ ਇਸ ਘਟਨਾ ਨੂੰ ਔਰ ਇਹ ਬੜਾ ਸਿਕਿਉਰਿਟੀ ਦਾ ਲੈਪਸ ਹੈ ਫੇਲਿਅਰ ਹੈ ਕੋਲਾਪਸ ਹੈ ਔਰ ਭਗਵੰਤਮਾਨ ਸਿੱਧਿਆ ਜ਼ਿੰਮੇਵਾਰ ਹੈ ਜੀ ਔਰ ਇਸ ਬਮ ਅਟੈਕ ਨੂੰ ਵੀ ਲਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਉਹ ਤਾਂ ਬਾਅਦ ਚ ਤਸਵੀਰਾਂ ਆ ਗਈਆਂ ਜਿਹੜੇ ਚਸ਼ਮਤੀ ਤਗਵਾ ਉਹਨਾਂ ਨੇ ਵੀ ਦੱਸਿਆ ਕਿ ਇਸ ਤਰ੍ਹਾਂ ਧਮਾਕਾ ਹੋਇਆ ਫਿਰ ਉਹ ਬੰਦਾ ਦੀ ਫੋਟੋ ਸਾਹਮਣੇ ਆ ਗਈ ਜਿਹੜਾ ਜ਼ਖਮੀ ਹੋਇਆ ਇਹਦੇ ਚ ਉਹਦੀ ਮੌਤ ਹੋ ਗਈ ਹੈ ਜੀ ਉਹਦੀ ਮੌਤ ਹੋ ਗਈ ਬਦਕਾਹੀ ਗੱਲ ਹੈ ਮਗਰ ਅਸਲੀਅਤ ਇਹ ਹੈ ਕਿ ਇਸ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਜਿਵੇਂ ਬਾਕੀ ਚੌਕੀਆਂ ਦੇ ਤਮਾਕੇ ਜਾਂ ਠਾਕਰ ਦੁਆਰੇ ਕਿਹਾ ਜਾਂਦਾ ਹੈ ਕਿ ਕੁਝ ਬਰਾਬਰ ਹੋ ਸਕਦੀ ਹੈ ਪੁਲਿਸ ਕਹਿੰਦੀ ਹੈ ਸਾਡੇ ਆਪਾਂ ਦੀ ਜੇਬ ਇੱਕ ਮੈਂ ਤੁਹਾਨੂੰ ਗੱਲ ਦੱਸਾਂ ਜੀ ਦੇਖੋ ਪਹਿਲਾਂ ਪੁਲਿਸ ਤੋਂ ਕੰਟਰੋਲ ਨਹੀਂ ਹੁੰਦਾ ਬਾਅਦ 'ਚ 10 ਮਿੰਟਾਂ 'ਚ ਕਹਿੰਦੇ ਅਸੀਂ ਲੱਭ ਲਿਆ ਸਭ ਕੁਝ ਤੇ ਫੇਰ ਤੁਸੀਂ ਲੱਭਣਾ ਨਹੀਂ ਚਾਹੁੰਦੇ ਸੀ ਕੀ ਚੱਕਰ ਹੈ ਮਤਲਬ ਵਾਏ ਪੁਲਿਸ ਬਾਅਦ ਕੀ ਹਰਕਤ ਆ ਰਹੀ ਹੈ ਪਹਿਲਾਂ ਕਿਥੇ ਸੁੱਤੀ ਹੈ ਹਰਜਿੰਦਰ ਸਿੰਘ ਕੌਂਸਲਰ ਦੀ ਦਾ ਕਤਲ ਹੋਇਆ ਜਾਂ ਹਾਲ ਵਿਚਾਰ ਕੱਲ ਹੋਇਆ ਹੈਲੇ ਤਕਸੀਮ ਦੀ ਕੋਈ ਸਟੇਟਮੈਂਟ ਨਹੀਂ ਆਈ ਤੁਸੀਂ ਸੀਐਮ ਦਾ ਫੇਲਿਅਰ ਹੈ ਸੀਐਮ ਸ਼ੁੱਡ ਰਿਜ਼ਾਈਨ ਲਾਅ ਐਂਡ ਆਰਡਰ ਲਈ ਉਹ ਸਿੱਧੇ ਜ਼ਿੰਮੇ ਆ ਰਿਹਾ ਉਹ ਹੈਂਡ ਪਿਕ ਅਫਸਰ ਲਾ ਰਿਹਾ ਜਿਨ੍ਹਾਂ ਤੋਂ ਲਾਅ ਐਂਡ ਆਰਡਰ ਕੰਟਰੋਲ ਨਹੀਂ ਹੋ ਰਿਹਾ ਇੰਡੋ ਪਾਕ ਬਾਰਡਰ ਤੇ ਸਥਿਤ ਪੰਜਾਬ ਦੀ ਲਾਅ ਐਂਡ ਆਰਡਰ ਦੀ ਫੇਲਿਅਰ ਕੋਲੈਪਸ ਹੈ ਔਰ ਕੱਲ ਵੀ ਜਿਹੜਾ ਹਰਜਿੰਦਰ ਸਿੰਘ ਦਾ ਮਰਡਰ ਹੋਇਆ ਹੈ ਅੱਜ ਉਹਨਾਂ ਨੇ ਜ਼ਿੰਮੇਵਾਰੀ ਛਰਿਆਂ ਪੋਸਟ ਪਾ ਕੇ ਫੇਰ ਲਈ ਆ ਕਿ ਮਜੀਠੀਆ ਇਹਨਾਂ ਦੀ ਮਦਦ ਕਰਦਾ ਸੀ ਹਰਜਿੰਦਰ ਛੋਹਦੀ ਹਰਜਿੰਦਰ ਛੋਹ ਨਸ਼ੇ ਵਾਲਿਆਂ ਨੂੰ ਫੜਾਉਂਦਾ ਸੀ ਅਸੀਂ ਇਹਨੂੰ ਠੋਕਿਆ ਤੇ ਗਾਹ ਕਿ ਇਹਨੂੰ ਠੋਕ ਲੈ ਦੱਸ ਦਿਓ ਭਾਈ ਜਿੱਥੇ ਸਰ ਰੋਡ ਵੀ ਮਜੀਠੇ ਨੂੰ ਜਾਂਦਾ ਮਈਆ ਪੁਲਿਸ ਸਮਰਾ ਦੇ ਪੰਪ ਤੇ ਵੀ ਹਮਲਾ ਹੁੰਦਾ ਕਿਵੇਂ ਵੇਖਦੇ ਹੋ ਸਾਰੇ ਨਾ ਬਹੁਤ ਸੀਰੀਅਸ ਹੈ ਜੀ ਐਂਡ ਪੁਲਿਸ ਇਹਦੇ ਚ ਫੇਲ ਹੋ ਰਹੀ ਹੈ ਔਰ ਭਗਵੰਤਮਾਨ ਛੁਟ ਰਜਾਈ ਸਰ ਰਿਆਸ਼ੀ